ਇਹਦੇ ਕੋ ਇੱਕ ਮਨ ਲਓ ਉਹ ਘਾ ਜਿਹੜੇ ਢਾਡੇ ਹੋਏ ਉਹਨਾਂ ਜਿਹੜਾ ਸਮਾਨ ਬਚਿਆ ਮਲਬਾ ਜਿਹਨੂੰ ਕਹਿੰਦੇ ਆ ਤਿੰਨ ਭਰਾ ਤਿੰਨ ਏਕੜ ਜ਼ਮੀਨ ਤਿੰਨਾਂ ਦੇ ਘਾ ਜਿਹੜੇ ਇਸ ਪਾਣੀ ਦੀ ਮਾਰ ਜਿਹੜਾ ਆ ਗਏ ਤੇ ਪਹਿਲਾਂ ਬਾਜੀਆਂ ਦਾ ਬਰਾਂਡਾ ਡਿੱਗ ਗਿਆ ਹੂੰ ਹੂੰ ਤੁਮਨੇ ਕਿ ਬਾਜ ਵੀ ਅੰਜੜ ਨਵੇਂ ਪਾਏ ਤੇ ਜ਼ਮੀਨੇ ਚ ਡਿੱਗ ਗਿਆ ਹੂੰ ਹੂੰ ਇਹ ਹੁਣ ਪਾਣੀ ਦੇ ਵਿੱਚ ਹੋਇਆ ਸਾਰਾ ਕੁਝ ਹਾਂ ਜੀ ਸਾਰੇ ਪਾਣੀ ਵਿੱਚ ਡਿੱਗੇ ਕਦਾ ਗੁਜ਼ਾਰਾ ਕਿਦਾਂ ਚੱਲਦਾ ਜੇ ਪੱਕਾ ਦੀ ਗੱਲ ਕੀਤੀ ਜਾਵੇ ਇੱਕ ਕਿੱਲੇ ਨਾਲ ਗੁਜ਼ਾਰਾ ਹੋਣਾ ਨਹੀਂ ਪਾਜੀ ਦਿਹਾੜੀਦਾਰੀਆਂ ਹਾਂ ਪੇ ਵੀ ਮੈਂਤ ਕਰਦੇ ਹਾਂ ਤੇ ਇਹ ਘਰ ਵਾਲਾ ਵੀ ਮੈਂਤ ਕਰਦਾ ਹਾਂ ਦਿਹਾੜੀਦਾਰੀ ਤੇ ਜਾਂਦੇ ਹਾਂ ਘਰ ਦੇ ਹੁਣ ਐਨੀਆਂ ਤੁਸੀਂ ਥੋੜੀ ਜਿਹੀ ਬਹੁਤੀ ਹਣੇ ਹਲਪ ਕਰਾਓਗੇ ਸਾਡੀ ਤੇ ਫੇਰ ਹੀ ਪੈਣੀ ਹੈ ਸਾਡੇ ਘਰ ਕੋਲ ਹੀ ਤਿੰਨ ਬਰਾਤ ਤਿੰਨਾਂ ਦੇ ਮਕਾਨ ਦੇਖੀ ਹਾਂ ਜੀ ਤਿੰਨਾਂ ਡੇਕ ਜੀ ਕੋਈ ਬਚਿਆ ਮਾੜਾ ਮੋਟਾ ਵੱਡੇ ਦਾ ਮਾੜਾ ਮੋਟਾ ਬਿਆ ਥੋੜਾ ਜਿਹਾ ਰਸੋਈ ਹੈ ਮਾੜੀ ਜੀ ਬਜੀ ਗਾਂਧੀ ਜੀ ਬਜੀ ਹੈ ਪੋੜਾ ਜੀ ਆ ਭਾਈ ਪਰਮਜੀਤ ਦੇ ਘਰ ਸਰਪੰਚਾਂ ਦੇ ਘਰ ਆ ਇਹਨਾਂ ਤੋਂ ਸਾਰਾ ਰੋਟੀ ਪਾਣੀ ਇਹਨਾਂ ਦੇ ਘਰੀ ਚੱਲੰਦਿਆ ਇਹਨਾਂ ਵਿਚਾਰਿਆਂ ਨੇ ਉਦੋਂ ਦਾ ਸਾਡਾ ਸਮਾਨ ਵੀ ਲੈਂਦਾ ਕੱਢ ਕੇ ਸਾਨੂੰ ਵੀ ਲੈਂਦਾ ਕੱਢ ਕੇ ਬੱਚੇ ਸਾਡੇ ਵੰਡੇ ਦੋਵੇਂ ਪਾਸੇ ਮਾਰ ਪੈ ਰਹੀ ਹੈ ਦੱਲੇ ਦਰਿਆ ਦੀ ਹੈ ਉੱਪਰ ਬਰਸਾਤ ਦੀ ਆ ਕਿਸੇ ਵੇਲੇ ਵੀ ਕੁਛ ਵੀ ਨਾਲ ਵੀ ਕੋਈ ਵੀ ਹਾਸਾ ਹੋ ਸਕਦਾ ਨਾ ਬਾਹਰ ਬੈਠ ਸਕਦੇ ਆ ਜੇ ਅੰਦਰ ਬੈਠ ਸਕਦੇ ਤਾਂ ਵੀ ਖਤਰਾ ਵਾ ਇਹ ਤਿੰਨ ਪਰਿਵਾਰਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਅਸੀਂ ਲਾਈ ਪੰਜਾਬੀ ਟੀਵੀ ਵੱਲੋਂ ਲੈ ਰਹੇ ਆ ਕਿ ਇਹਨਾਂ ਦਾ ਸਰਦਾਬੰਦ ਜਿਹੜਾ ਘਰ ਆ ਉਹ ਅਸੀਂ ਕਰਵਾਵਾਂਗੇ ਹੜ੍ਹਾਂ ਦੀ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਦੇ ਜਿਹੜੇ ਨੁਕਸਾਨ ਆ ਉਹ ਸਾਹਮਣੇ ਆਉਣੇ ਸ਼ੁਰੂ ਹੋ ਚੁੱਕੇ ਨੇ ਫਸਲਾਂ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਕਿ ਪਿਛਲੇ 1 ਮਹੀਨੇ ਤੋਂ ਬਰਬਾਦ ਜੜੀਆਂ ਹੋਈਆਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਘਰ ਨੇ ਉਹ ਅਸੀਂ ਦੇਖ ਰਹੇ ਹਾਂ ਟੁੱਟਦੇ ਹੋਏ ਟਹਿ ਟੇਰੀ ਹੋ ਰਹੇ ਜਿਹੜੇ ਉਹ ਦੇਖ ਰਹੇ ਆ ਪਿਛੇ ਗੱਲ ਕੀਤੀ ਸੀ ਇੱਕ ਭੈਣ ਦਾ ਜਿਹੜਾ ਘਰ ਆ ਉਹ ਡੈਮੇਜ ਹੋ ਗਿਆ ਕਿਉਂਕਿ ਉਹਦੇ ਪਤੀ ਵੀ ਨਹੀਂ ਸੀਗੇ ਉਹਨਾਂ ਤੇ ਜਿਹੜੀ ਮਨ ਲੁਕ ਘਰ ਬਣਾਉਣ ਦੀ ਜੁੰਮੇ ਆ ਲਈ ਉਹ ਰਹਿਮਤ ਵਾਲਿਆਂ ਲਈ ਉਸ ਤੋਂ ਬਾਅਦ ਪਹਿਲਾਂ ਤੁਹਾਨੂੰ ਮੈਂ ਸਮਾਨ ਦਿਖਾ ਦਿੰਦਾ ਜੀ ਇਹ ਦੇਖੋ ਇੱਕ ਮਤਲਬ ਉਹ ਘਰ ਜਿਹੜੇ ਢਾਡੇ ਹੋਏ ਉਹਨਾਂ ਜਿਹੜਾ ਸਮਾਨ ਬਚਿਆ ਮਤਲਬ ਜਿਹਨੂੰ ਕਹਿੰਦੇ ਆ ਗਾਰਡਰ ਨੇ ਔਰ ਇਸ ਤੋਂ ਬਾਅਦ ਜਿਹੜਾ ਘਰ ਦਾ ਸਮਾਨ ਥੋੜੇ ਅੱਗੇ ਦੇਖੂਗੇ ਫਰਿਜ ਵਗੈਰਾ ਪਈ ਆ ਸਾਰੇ ਕੁਝ ਖੁੱਲੇ ਸਮਾਨ ਦੇ ਥੱਲੇ ਪਏ ਆ ਦਰਵਾਜ਼ੇ ਟੁੱਟੇ ਪਏ ਆ ਉਸ ਤੋਂ ਬਾਅਦ ਜੋ ਮਨ ਕਿਹਨੂੰ ਜੋ ਨਾ ਕੋ ਬਚਾ ਹੋਇਆ ਆਪਣਾ ਉਹ ਉਹਨਾਂ ਨੇ ਬਚਾਇਆ ਲੇਕਿਨ ਘਰ ਜਿਹੜੇ ਉਹ ਡੈਮੇਜ ਹੋ ਗਏ ਹੁਣ ਇਸ ਜਿਹੜੀ ਅਗਲੀ ਗੱਲ ਉਹ ਹੈ ਕਿ ਇਹ ਪਰਿਵਾਰ ਹੈ ਇਸ ਇਹਨਾਂ ਦਾ ਘਰ ਜਿਹੜਾ ਮਲੂਕੇ ਤਿੰਨ ਭਰਾ ਤਿੰਨਾ ਭਰਾਵਾਂ ਦੇ ਵਿੱਚ ਜਿਹੜੇ ਦੋ ਭਰਾ ਇੱਥੇ ਹੈਗੇ ਨੇ ਤੇ ਤੀਜੇ ਉਹ ਸਭ ਤੋਂ ਪਹਿਲਾਂ ਇੱਕ ਘਰ ਜਿਹੜਾ ਵਾ ਉਹ ਇਹਨਾਂ ਦਾ ਟੱਟ ਦਾ ਏ ਦੂਜਾ ਘਰ ਇਹਨਾਂ ਦਾ ਟੱਟ ਦਾ ਏ ਤੇ ਤੀਜਾ ਘਰ ਜੋ ਅਸੀਂ ਪਹਿਲਾਂ ਦਿਖਾਇਆ ਉਹ ਟੱਟ ਦਾ ਏ ਹੁਣ ਤਿੰਨ ਭਰਾ ਤਿੰਨ ਏਕੜ ਜ਼ਮੀਨ ਕਿੰਨਾਂ ਦੇ ਘਰ ਜਿਹੜੇ ਇਸ ਪਾਣੀ ਦੀ ਮਾਰ ਹੇੜ ਆ ਗਏ ਔਰ ਤਿੰਨੇ ਜਿਹੜੇ ਆ ਇਸ ਟਾਈਮ ਬੇਕਾਰ ਹੋ ਕੇ ਜਿਹੜੇ ਬੈਠੇ ਨੇ ਦੋ ਪਰਿਵਾਰ ਜਿਹੜੇ ਇੱਥੇ ਜਿਹੜੇ ਸਾਡੇ ਪਰਮਜੀਤ ਨੇ ਜਿਹੜੇ ਇੱਥੇ ਲਗਾਤਾਰ ਸੇਵਾ ਕਰਦੇ ਨੇ ਉਹਨਾਂ ਦੇ ਘਰ ਦੇ ਛੱਡ ਦੇ ਵਿੱਚ ਬੈਠੇ ਆ ਉਹਨਾਂ ਦੇ ਕਮਰਿਆਂ ਦੇ ਵਿੱਚ ਬੈਠੇ ਆ ਔਰ ਇੱਕ ਪਰਿਵਾਰ ਕਿਤੇ ਹੋਰ ਰਹਿ ਰਿਹਾ ਸਭ ਤੋਂ ਪਹਿਲਾਂ ਆਪਾਂ ਪਰਿਵਾਰ ਦੇ ਨਾਲ ਗੱਲ ਕਰਦੇ ਆਂ ਜੀ ਤੁਹਾਡਾ ਘਰ ਕਦੋਂ ਕਿਦਾਂ ਠੱਠਾ ਜੀਓ ਹਾਂਜੀ ਪਾਜੀ ਪਰਸਾਂ ਚੌਥ ਨੂੰ ਠੱਠਾ ਹੋਇਆ ਸੀ ਕਿੰਨੇ ਪਰਿਵਾਰ ਦੇ ਜੀਓ ਤੁਸੀਂ ਅਸੀਂ ਹੈਗੇ ਤਿੰਨ ਗੁੱਡੀਆਂ ਨੇ ਤੇ ਤੇ ਦੋ ਜੀ ਆਹੀ ਆਪਿਆ ਤੇ ਪਹਿਲਾਂ ਪਾਜੀ ਸਾਡਾ ਬਰਾਣਾ ਡਿੱਗਾ ਏ ਹੂੰ ਤੁਮਨੇ ਕੇ ਬਾਤ ਪਿਆ ਇੰਜੜ ਨਵੇਂ ਪਾਏ ਤੇ ਜਮੀਨੇ ਚ ਡਿੱਗੇ। ਹੂੰ। ਇਹ ਹੁਣ ਪਾਣੀ ਦੇ ਵਿੱਚ ਹੀ ਹੋਇਆ ਸਾਰਾ ਕੁਝ। ਹਾਂਜੀ ਸਾਰੇ ਪਾਣੀ ਵਿੱਚ ਡਿੱਗੇ। ਕਾਦਾ ਗੁਜ਼ਾਰਾ ਕਿਦਾਂ ਚੱਲਦਾ ਜੇ ਪੱਕਾ ਦੀ ਗੱਲ ਕੀਤੀ ਜਾਵੇ ਇੱਕ ਕਿੱਲੇ ਨਾਲ ਗੁਜ਼ਾਰਾ ਹੋਣਾ ਨਹੀਂ। ਹਾਂਜੀ ਭਾਜੀ, ਭਾਜੀ ਦਿਹਾੜੀਦਾਰੀਆਂ ਹਾਂ ਪੇ ਵੀ ਮਿਹਨਤ ਕਰਦੇ ਹਾਂ ਤੇ ਇਹ ਘਰ ਵਾਲਾ ਵੀ ਮੇਰਾ ਮਿਹਨਤ ਕਰਦਾ ਸੀ। ਹੂੰ। ਡਾੜੀ ਦੱਪੇ ਜਾਂਦੇ ਹਈ। ਬੱਚੇ ਕਿੰਨੇ ਆ? ਬੱਚੇ ਤਿੰਨ ਗੁੱਡੀਆਂ। ਕਿੱਡੇ-ਕਡੇ ਆ? ਇੱਕ ਹੈ 10 ਸਾਲਾਂ ਦੀ ਕੁੜੀ ਇੱਕ 13 ਦੀ ਤੇ ਇੱਕ ਹਾਂਜੀ ਇੱਕ 5 ਸਾਲਾਂ ਦੀ। ਆ ਭੈਣਾਲੀ ਹੈ। ਹੁਣ ਘਰ ਕਿੱਦਾਂ ਪੈਣਾ ਤੁਹਾਡਾ? ਹਾਂਜੀ ਘਰ ਦੇ ਹੁਣ ਇੰਨੀ ਆ ਤੁਸੀਂ ਥੋੜੀ ਜਿਹੀ ਬੋਦੀ ਹੁਣੇ ਹਲਪ ਕਰਾਓਗੇ ਸਾਡੀ ਤੇ ਫੇਰ ਹੀ ਪੈਣਗੇ ਸਾਡੇ ਘਰ ਬੋਈ ਹਾਂਜੀ ਓਰ ਜੇ ਗੱਲ ਕੀਤੀ ਜਾਵੇ ਸਰਕਾਰ ਵੱਲੋਂ ਜਿਹੜਾ 23 ਦੇ ਵਿੱਚ ਆਪਾਂ ਗੱਲ ਕਰਦੇ ਇੱਕ ਕਿਲਾ ਦਾ ਜਮੀਨ ਦਾ ਸੀਗਾ 23 ਦੇ ਵਿੱਚ ਹੜ ਆਏ ਤਾਂ ਉਦੋਂ ਵਾਲਾ ਮੁਆਵਜ਼ਾ ਮਿਲ ਗਿਆ ਸੀ ਜਿਹੜਾ ਫਸਲ ਬਰਬਾਦ ਹੋਈ ਸੀ ਹਾਂਜੀ ਉਹ ਸਾਨੂੰ ਮਿਲ ਚੁੱਕੇ ਸੀ ਜੀ ਹਾਂਜੀ ਚਾਹ ਪਾਸ ਬਖਰਾਬੇ ਮਿਲੇ ਜਿਹੜੀ ਵੀ ਪਮਲ ਪੀ ਝੋਨੇ ਜੀ ਸਾਡੀ ਬਰਬਾਦੀ ਹੋਈ ਉਹ ਮਿਲੇ ਸੀ ਤੇ ਹੁਣ ਲੱਗਦਾ ਕਿ ਜਿਹੜਾ ਕਾਰਵਕ ਕੋਈ ਸਰਕਾਰ ਵੱਲੋਂ ਪੈਣ ਦੀ ਕੋਈ ਉਮੀਦ ਹਾ ਜੇ ਤੇ ਭਾਜੀ ਕੋਈ ਨਹੀਂ ਦੱਸਿਆ ਜਾ ਰਿਹਾ ਤੇ ਬਸ ਦੇਖੋ ਇਹ ਇੱਕ ਪਰਿਵਾਰ ਹੈ ਤਿੰਨ ਭਰਾ ਵਾ ਪਹਿਲੇ ਪਰਿਵਾਰ ਦੇ ਸਭ ਤੋਂ ਪਹਿਲਾ ਮਕਾਨ ਇਹਦਾ ਢੱਠਾ ਆ ਦੂਜਾ ਪਰਿਵਾਰ ਆ ਇਹਨਾਂ ਦਾ ਅੱਜ ਅੱਜ ਸਵੇਰੇ ਢੱਟ ਗਿਆ ਤੁਹਾਡਾ ਹਾਂਜੀ ਭਾਜੀ ਰਾਤੀਂ ਡਿੱਗਾ ਭਰਾ ਦੀ ਕਿੰਨੇ ਕਮਰੇ ਸੀਗੇ ਸਾਡੇ ਇੱਕ ਕਮਰਾ ਹੈਗਾ ਤੇ ਇੱਕ ਬਰਾਂਡਾ ਗਾੜੀ ਇਕਰ ਸੋਈ ਤੇ ਦੋ ਸਾਡੇ ਸੈੱਟ ਹੈ ਇੱਕ ਵੱਡੇ ਭਰਾ ਦਾ ਹੈਗਾ ਹੂੰ ਤੇ ਰਾਤ ਦੇ ਡਿੱਗ ਪਏ ਹੋ ਮਤਲਬ ਤਿੰਨੇ ਤਿੰਨਾ ਭਰਾ ਤੇ ਤਿੰਨਾ ਦੇ ਮਕਾਨ ਡਿੱਗ ਗਏ ਹਾਂਜੀ ਤਿੰਨਾ ਡਿੱਗੇ ਜੀ ਕੋਈ ਬੱਚਾ ਮਾੜਾ ਮੋਟਾ ਵੱਡੇ ਦਾ ਮਾੜਾ ਮੋਟਾ ਬੈ ਜਾ ਥੋੜਾ ਜੀ ਇੱਕ ਰਸੋਈ ਹੈ ਮਾੜੀ ਜੀ ਬਜੀ ਦੁਕਾਨ ਜੀ ਬਜੀ ਹੈ ਹਾਂਜੀ ਉਹ ਵੀ ਡਿੱਗ ਜਾਣਾ ਰਾਤ ਤੱਕ ਡਿੱਗ ਜਾਊਗਾ ਫਿਰ ਹੁਣ ਕਿੱਥੇ ਰਹਿ ਰਹੇ ਹਾਂ ਹੁਣ ਅਸੀਂ ਆ ਪਾਜੀ ਪਰਮਜੀਤ ਕੇ ਘਰ ਸਰਪੰਚਾਂ ਦੇ ਘਰ ਆ ਇਹਨਾਂ ਤੋਂ ਸਾਰਾ ਰੋਟੀ ਪਾਣੀ ਇਹਨਾਂ ਦੇ ਘਰ ਹੀ ਚੱਲਣ ਦਿਆ ਇਹਨਾਂ ਵਿਚਾਰਿਆਂ ਨੇ ਉਦੋਂ ਦਾ ਸਾਡਾ ਸਮਾਨ ਵੀ ਲੈਂਦਾ ਕੱਢ ਕੇ ਸਾਨੂੰ ਵੀ ਲੈਂਦਾ ਕੱਢ ਕੇ ਬੱਚੇ ਸਾਡੇ ਵਾਂਡੇ ਉਹ ਅਹੀਂ ਪਹਿਲਾਂ ਪਾਣੀ ਤਾਂ ਭੇਜਦੇ ਸੀ ਸਾਨੂੰ ਜਦੋਂ ਘਰ ਡਿੱਗਣ ਦਾ ਖਤਰਾ ਹੋਇਆ ਤੇ ਫਿਰ ਇਹਨਾਂ ਨੇ ਲੈਣ ਅੱਛਾ ਮਤਲਬ ਪਤਾ ਲੱਗਿਆ ਸੀ ਤੁਹਾਨੂੰ ਕਿ ਘਰ ਕਮਜ਼ੋਰ ਸੀ ਪਹਿਲਾਂ ਪਤਾ ਲੱਗਿਆ ਸੀ ਕਮਜ਼ੋਰ ਨਹੀਂ ਸੀ ਸਾਡਾ ਘਰ ਉਹਦੇ ਪਾਣੀ ਦੇ ਨਾਲ ਹੋਇਆ ਅ ਮਹੀਨਾ ਹੋ ਗਿਆ ਪਾਣੀ ਸਾਡੇ ਘਰ ਦੇ ਨਾਲ ਹੀ ਸੀ ਨਾ ਜਿਹੜਾ ਵੱਜਾ ਹੋਇਆ ਸੀ ਉਹਦੇ ਨਾਲ ਡਿੱਗਾ ਟੋਟਲ ਕਿੰਨੇ ਘਰ ਹੋਂ ਤੱਕ ਡੈਮਸ ਹੋ ਗਏ ਹੋਣ ਹੋ ਗਏ ਨੇ 4-5 ਉਧਰ ਸਾਡੇ ਪਿੰਡ ਵਿੱਚ ਤਿੰਨ ਹੀ 6 ਘਰ ਹੋ ਗਏ ਤਿੰਨ ਪਹਿਲਾਂ ਭਾਜੀ ਹੋ ਗਏ ਆ ਤੇ ਤਿੰਨ ਹੀ ਸਾਡੇ ਤਿੰਨ ਭਰਾਵਾਂ ਦੇ ਅਲੱਗ-ਅਲੱਗ ਰਹਿਨੇ ਸੀ ਹੂੰ ਤੇ 6-7 ਘਰ ਹੱਸੋ ਅਜੇ ਗਾੜੀ ਤਾਂ ਪਾ ਤੇ ਉਹਦੇ ਨਾਲ ਅਸੀਂ ਬਣਾਏ ਥੋੜੇ ਥੋੜੇ ਹੂੰ ਤੇ ਉਹ ਵੀ ਹੁਣ ਰੁੜ ਗਏ ਚਲੋ ਪਰਮਜੀਤਾ ਤੁਸੀਂ ਆਈਓ ਉਧਰ ਤਿੰਨ ਘਰ ਇਹ ਹੋਗੇ ਤਿੰਨ ਭਰਾਵਾਂ ਦੇ ਤਿੰਨੇ ਡਿਗਵੇ ਉਸ ਤੋਂ ਇਲਾਵਾ ਕੋਈ ਹੋਰ ਵੀ ਹਾਂਜੀ ਉਹ ਹੋਰ ਵੀ ਹੈਗੇ ਆ ਕਿਸਾਨਾਂ ਦੇ ਕੋਲ 9-10 ਜਿਹੜੀ ਆ ਗਿਣਤੀ ਇਹਨਾਂ ਦੀ ਹੈਗੀ ਜਿਹੜੇ ਬਿਲਕੁਲ ਜਿਹਨੂੰ ਕਹਿ ਸਕਦੇ ਸਕੇ ਨਾ ਆਪਾਂ ਖਤਮ ਹੋ ਗਏ ਜਾਂ ਖਤਮ ਹੋਣ ਦੇ ਕਗਾਰ ਤੇ ਆ ਤੇ ਜਿਹੜੇ ਹੋਰ ਇਲਾਕੇ ਦੇ ਵਿੱਚ ਜਿਹੜਾ 16 ਪਿੰਡ ਆ ਉਹਨਾਂ ਦੇ ਵਿੱਚ ਵੀ ਘਰਾਂ ਦੇ ਹਾਲਤ ਬਹੁਤ ਹੀ ਵਧੀਆ ਨਹੀਂ ਕਾਰ ਬੈਠਣੇ ਸ਼ੁਰੂ ਹੋ ਗਏ ਤੇ ਰੇਣਾ ਪਾਟਣੇ ਸ਼ੁਰੂ ਹੋ ਗਈਆਂ ਜਾਨਕਿ ਉੱਪਰੋਂ ਬਰਸਾਤ ਦਾ ਮਾਹੌਲ ਚੱਲੀ ਜਾਂਦਾ ਵਾ ਤੇ ਜਾਨਕਿ ਦੋਵੇਂ ਪਾਸਿਓਂ ਮਾਰ ਪੈ ਰਹੀ ਹੈ ਦੱਲੇ ਦਰਿਆ ਦੀ ਹੈ ਉੱਪਰੋਂ ਬਰਸਾਤ ਦੀ ਆ ਕਿਸੇ ਵੇਲੇ ਵੀ ਕੁਝ ਵੀ ਨਾਲ ਵੀ ਕੋਈ ਵੀ ਹਾਦਸਾ ਹੋ ਸਕਦਾ ਨਾ ਬਾਹਰ ਬੈਠ ਸਕਦੇ ਆ ਜੇ ਅੰਦਰ ਬੈਠ ਸਕਦੇ ਤਾਂ ਵੀ ਖਤਰਾ ਵਾ ਤੇ ਜਿਹੜਾ ਹਾਲਤ ਤਾਂ ਜਿਹੜੀ ਹੈ ਨਾ ਚਿੰਤਾਜਨਕ ਬਣੀ ਹੋਈ ਹੈ ਜੀ ਦੇਖੋ ਜੇ ਗੱਲ ਕੀਤੀ ਜਾਵੇ ਇਹ ਟਾਪੂ ਮੈਂ ਟਾਪੂ ਹੀ ਕਹਿੰਨਾ ਪਹਿਲੇ ਦਿਨ ਤੋਂ ਵੀ ਕਿ ਟਾਪੂ ਆ ਦਰਿਆ ਬਿਆਸ ਦੇ ਵਿੱਚ ਕਾਲੇ ਨਾ ਦੋਨੇ ਪਾਸੇ ਇਹਦੇ ਦਰਿਆਈ ਹੈ ਫਸਲਾਂ ਬਰਬਾਦ ਹੋਈਆਂ ਗੱਲ ਵੱਖਰੀ ਆ ਉਸ ਤੋਂ ਬਾਅਦ ਜੇ ਹੁਣ ਘਰ ਨੇ 1 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਘਰ ਟੱਠਣੇ ਸ਼ੁਰੂ ਹੋ ਗਏ 6 ਤੋਂ 7 ਜਾਂ 8 ਘਰ ਜਿਹੜੇ ਕਹਿੰਦੇ ਟੱਠ ਗਏ ਇਹ ਤਿੰਨ ਪਰਿਵਾਰਾਂ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਅਸੀਂ ਲਾਈ ਪੰਜਾਬੀ ਟੀਵੀ ਵੱਲੋਂ ਲੈ ਰਹੇ ਆ ਕਿ ਇਹਨਾਂ ਦਾ ਸਰਦਾ ਬੰਦ ਜਿਹੜਾ ਘਰ ਆ ਉਹ ਅਸੀਂ ਕਰਵਾਵਾਂਗੇ ਲੇਕਿਨ ਅਸੀਂ ਕਿਵੇਂ ਕਰਵਾਣਾ ਹੈ ਸਾਡੇ ਵੱਲੋਂ ਜਿਹੜਾ ਰਹਿਮਤ ਮੇਰੇ ਵਿਕਰਮ ਵੀਰ ਜਿਹੜੇ ਸਾਡੇ ਨਾਲ ਸਵੇਰ ਤੋਂ ਜੁੜੇ ਪਏ ਆ ਇਹਨਾਂ ਨੇ ਪਿਛਲੇ ਘਰ ਦੀ ਜ਼ਿੰਮੇਵਾਰੀ ਲਈ ਹੁਣ ਇਹਨਾਂ ਨੂੰ ਫਿਰ ਮੇਰੀ ਬੇਨਤੀ ਹੈ ਕਿ ਸਾਡੇ ਨਾਲ ਜੁੜ ਕੇ ਇਹਨਾਂ ਦਾ ਥੋੜਾ ਬੋਤਾ ਜੋ ਸਰ ਤੰਜੋਪਾ ਜੀ ਦੇਖੋ ਕਰਨ ਕਰਾਨ ਵਾਲਾ ਪ੍ਰਮਾਤਮਾ ਵਾ ਹਨਾ ਬੰਦਾ ਕੀ ਹੁੰਦਾ ਵਾ ਬਸ ਮੈਂ ਇੱਕ ਚੀਜ਼ ਆ ਹਨਾ ਕਿ ਸਾਰੇ ਵੀਰਾਂ ਅੱਗੇ ਆ ਕਿ ਸਾਰੇ ਦੇ ਸਾਥ ਦੇ ਨਾਲ ਆ ਕਿ ਅਗਰ ਆਪਾਂ ਇੱਕ ਮਿੱਟੀ ਦਾ ਵੀ ਇੱਕ ਘਰ ਬਣਾਈਏ ਨਾ ਤੇ ਕਿਤੇ ਉਹ ਵੀ ਮਾੜਾ ਡਿੱਗ ਜੇ ਤੇ ਆਪਾਂ ਨੂੰ ਇੰਨਾ ਛੱਟ ਲੱਗਦੀ ਆ ਤੇ ਫੇਰ ਆਪਾਂ ਤਿੰਨ ਕ ਤਿੰਨ ਕ ਆਪਣੀ ਕਮਾਈ ਦਾ ਪਤਾ ਨਹੀਂ ਕਿੱਦਾਂ ਆਪਾਂ ਇੱਕ ਡੰਗ ਦੀ ਰੋਟੀ ਖਾਦੀ ਨਹੀਂ ਖਾਦੀ ਉਹਨੂੰ ਜੋੜ ਕੇ ਆਪਾਂ ਆਪਣਾ ਘਰ ਬਣਾਨੇ ਉਹ ਵੀ ਟੱਠੇ ਹੁੰਦਾ ਇਹ ਫੀਲਿੰਗ ਤੁਸੀਂ ਹਨਾ ਉਹਨਾਂ ਦੀ ਸਮਝ ਸਕਦੇ ਹੋ ਜਾਂ ਮੈਂ ਸਮਝ ਸਕਦਾ ਕਿਉਂਕਿ ਆਪਾਂ ਐਡ ਪ੍ਰੈਜ਼ੈਂਟ ਉੱਥੇ ਖੜੇ ਆ ਤੇ ਮੈਂ ਤੇ ਸਾਰੇ ਵੀਰਾਂ ਅਗੇ ਬੇਨਤੀ ਕਰੂੰਗਾ ਕਿ ਯਾਰ ਜਿੰਨੇ ਜਿੰਨੇ ਜੋਗੇ ਆਪਾਂ ਸਾਰੇ ਵੀਰ ਹੈਗੇ ਆ ਨਾ ਤੇ ਆਪਾਂ ਥੋੜੇ ਫालतू ਖਰਚੇ ਛੱਡ ਕੇ ਤੇ ਆਪਾਂ ਇਹ ਵੀਰ ਭੈਣਪਰਾ ਕੋਈ ਬੇਗਾਨੇ ਨਹੀਂਗੇ ਇਹ ਆਪਣੇ ਆ ਥੋੜਾ ਤੁਸੀਂ ਸਾਥ ਦੋ ਥੋੜਾ ਜਿਹਾ ਭੈਣ ਜੀ ਸਾਥ ਦਿਂਦੇ ਥੋੜਾ ਆਪਾਂ ਐਨਜੀਓ ਸਾਰੇ ਇਕੱਠੇ ਹੋ ਕੇ ਆਪਾਂ ਇਹਨਾਂ ਦੀ ਬਾਗ ਫੜੀਏ ਯਾਨੀ ਕਿ ਉਹ ਜਿਹੜਾ ਰਾਸ਼ਨ ਆਪਾਂ ਇਕੱਠਾ ਕਰਦੇ ਪਿਆ ਲੱਖਾਂ ਦਾ ਉਹ ਵੀ ਆਪਣਾ ਬੇਸਟ ਆਫ ਮਾਈਂ ਜਾਂਦਾ ਪਿਆ ਪਰ ਇੱਥੇ ਤੁਹਾਡਾ ਰੁਪਿਆ ਲੱਗਿਆ ਵੀ ਉਹਦੇ ਵਰਤ ਆ ਤੇ ਮੈਂ ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਹੱਥ ਬੰਨ ਕੇ ਬੇਨਤੀ ਕਰਦਾ ਤੇ ਮੈਂ ਆਪਣੇ ਵੱਲੋਂ ਵੀ ਪਹਿਲੀ ਆਪਣੀ ਐਨਜੀਓ ਦੇ ਨਾਲ ਵੀਰਾਂ ਨਾਲ ਸਾਰਿਆਂ ਨਾਲ ਸਲਾਹ ਕਰਕੇ ਹੈ ਨਾ ਗੱਲ ਕਰਕੇ ਤੇ ਜਿੰਨਾ ਹੋਏਗਾ ਅਸੀਂ ਤੁਹਾਡੇ ਨਾਲ ਇਸ ਪਰਿਵਾਰ ਦਾ ਸਾਥ ਦੇਵਾਂਗੇ ਚਲੋ ਆਪਾਂ ਕੋਸ਼ਿਸ਼ ਕਰਨੀ ਚਾਹੀਏ ਇੱਕ ਇੱਕ ਕਮਰਾ ਪੈ ਜਵੇ ਚਾਹੇ ਥੋੜਾ ਥੋੜਾ ਬਣ ਜਵੇ ਇਹ ਤਿੰਨ ਪਰਵਾਹ ਤਾਂ ਆਪਾਂ ਲਵਾਂਗੇ ਬਾਕੀ ਚਲੋ ਮੈਂ ਹੋਰਾਂ ਦੀ ਵੀ ਕੋਸ਼ਿਸ਼ ਕਰਨੀ ਆ ਦੇਖੋ ਜੀ ਰਹਿਮਤ ਵਾਲੇ ਆ ਰਹਿਮਤ ਐਨਜੀਓ ਚਲਾਉਂਦੇ ਆ ਪਹਿਲਾਂ ਨਾ ਲੋਕਾਂ ਦਾ ਕਹਿੰਦੇ ਜਿਹੜੇ ਆਪਣੇ ਪਰਵਾ ਜਿਹੜੇ ਆਪਣਾ ਰਾਸ਼ਨ ਨਹੀਂ ਲੈ ਸਕਦੇ ਜਾਂ ਕੁਝ ਵੀ ਆ ਉਹਨਾਂ ਨੂੰ ਮਹੀਨਾਵਰੇ ਰਾਸ਼ਨ ਦਿੰਦੇ ਸੀਗੇ ਹੁਣ ਸਾਡੀ ਬੇਨਤੀ ਦੇ ਉੱਪਰ ਇੱਥੇ ਹੀ ਪਹੁੰਚੇ ਆ ਰਾਸ਼ਨ ਲੈ ਕੇ ਪਹੁੰਚੇ ਸੀ ਹੁਣ ਇਹਨਾਂ ਨੂੰ ਆਪਾਂ ਉਹ ਮਨਾ ਕਰ ਦਿੱਤਾ ਕਿ ਭਾਈ ਤੁਸੀਂ ਰਾਸ਼ਨ ਨਹੀਂ ਲੈ ਕੇ ਆਉਣਾ ਇਹੋ ਜਿਹੇ ਵੀਰਾਂ ਦੇ ਜਿਹੜੇ ਘਰ ਪਾਉਣੇ ਆ ਤੇ ਕੋਸ਼ਿਸ਼ ਤੁਸੀਂ ਵੀ ਕਰਿਓ ਕਿ ਇਹਨਾਂ ਲੋਕਾਂ ਦੇ ਘਰ ਖੁਦ ਆਓ ਖੁਦ ਆਪਣਾ ਜੋ ਦੇ ਕੇ ਘਰ ਪਵਾ ਕੇ ਜਾਓ